ਕੱਲ ਸਾਡੇ ਬੱਚੇ ਵੀ ਆਪਣਾ ਆਰਐਸ ਪਬਲਿਕ ਸਕੂਲ ਤੋਂ 70 ਮਿੰਟ ਤੋਂ ਕਿਤੇ ਮਿਲ ਪੜਕ ਗਏ ਚਲ ਗਏ ਸੀ ਕਿਤੇ ਸਾਰੀ ਜੜੀ ਅਸੀਂ ਲੱਭਦੇ ਰਹੇ ਜੀ ਪਰ ਮਿਲੇ ਨਹੀਂ ਫਿਰ ਅਸੀਂ ਆਣ ਕੇ ਇੱਥੇ ਆਪਣਾ ਵੀਡੀਓ ਦੇ ਵਿੱਚ ਕੰਪਲੇਨਟ ਕੀਤੀ ਸਹਾਹਨ ਦੇਸਿਕ ਐਸਐਸ ਜੀ ਸਾਹਮਣੇ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੂਹਤੀ ਟੀਮ ਲਾ ਕੇ ਸਾਰੀ ਰਾਤ ਆਪਣਾ ਪਾਲ ਕਰਦੇ ਦੇ ਕੈਮਰੇ ਫੋਲੇ ਤੇ ਸਵੇਰੇ 7 ਵਜੇ ਤੇ ਬੱਚੇ ਸਾਨੂੰ ਮਿਲੇ ਉਹ ਵੀ ਇਹਨਾਂ ਦੇ ਪੁਲਿਸ ਦੀ ਮਿਹਰਬਾਨੀ ਕਰਕੇ ਆਪਣੇ ਐਸਐਸਓ ਸਾਹਿਬ ਦੀ ਮਿਹਰਬਾਨੀ ਅਤੇ ਤੁਸੀ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਦੇ ਦਿਸਨ ਦੇ ਅਨਸਾਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸੜਕਾ ਸਾਨੂੰ ਬੱਚੇ ਸਾਨੂੰ ਮਿਲ ਕੇ ਬਹੁਤ ਬਹੁਤ ਧੰਨਵਾਦ ਸਾਰੀ ਪੁਲਿਸ ਸੂਚੀ ਟੀਮ ਦਾ ਇੱਕ ਕੱਲ ਇੱਕ ਕੰਪਲੇਂਟ ਮਿਲੀ ਸੀ ਜਿਹਦੇ ਵਿੱਚ ਦੋ ਲੜਕੇ ਜਿਹੜੇ ਆ ਲੱਕੀ ਨਾਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ ਇਹ ਜਿਹੜੇ ਆ ਸਕੂਲ ਗਏ ਸੀ ਡਰਮਾ ਵਾਲੇ ਬਾਜ਼ਾਰ 8:30 ਵਜੇ ਸਕੂਲ ਪਹੁੰਚੇ ਸੀ ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾਂ ਦੱਸੇ ਕੁਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ ਜਿਸ ਤੇ ਇਹਨਾਂ ਦੇ ਵਾਰਸਾਂ ਨੇ ਜਿਹੜੀ ਐ ਇੱਥੇ ਕੰਪਲੇਨਟ ਕੀਤੀ ਸੀ ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਤੁਰੰਤ ਹਕਕਤ ਚ ਆਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ ਸੀਸੀਟੀਵੀ ਕੈਮਰੇ ਵਾਚੇ ਗਏ ਤੇ ਇਹਨਾਂ ਨੂੰ ਜਿਹੜਾ ਵਾ ਸੀਸੀਟੀਵੀ ਦੇ ਮਤਲਬ ਨਾਲ ਜਿਹੜਾ ਵਾ ਤੁਰੰਤ ਉਹਨਾਂ ਨੂੰ ਕਾਰਵਾਈ ਕਰਦੇ ਆ ਜਿਹੜਾ ਵਾ ਉਹ ਇਹਨਾਂ ਨੂੰ ਟ੍ਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਤਾਂ ਦੇ ਹਵਾਲੇ ਕੀਤਾ ਗਿਆ। ਫਿਰ ਕਿੱਥੋਂ ਕਿੱਥੇ ਬRAND ਵਿੱਚ ਸੀ? ਇਹ ਜੀ ਰਾਤ ਦਰਬਾਰ ਸਾਹਿਬ ਰਏ ਸੀ ਜੀ। ਉਸ ਤੋਂ ਬਾਅਦ ਇਹ α1 ਪੁੱਲ ਤੇ ਜਾ ਰਹੇ ਸੀ। ਜੀ। ਇਹ ਕਹਿੰਦੇ ਸੀ ਉਹ ਬੋਲੇ ਜਾਂਦੇ ਸੀ ਤਾਂ ਕੋਈ ਨਾ ਮਿਲਦਾਗਾ ਜਾਂ ਆਪਦੇ ਨਹੀਂ। ਨਹੀਂ ਜੀ ਸੀਸੀਟੀਵੀ ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਤੇ ਆਪਣੇ ਆਪ ਹੀ ਇਹ ਜਿਹੜੇ ਦੋਨੋਂ ਗਏ ਆ ਜੀ ਸਕੂਲ ਤੋਂ ਜੀ ਸਭ ਬੱਚੇ ਕੋਲ ਦੱਸਿਆ ਨਾ ਕਿ ਸਕੂਲੋਂ ਜਾਣ ਦਾ ਕਾਰਨ ਕੀ ਇਹਨਾਂ ਦਾ ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਦਾ ਸਕੂਲ ਦਾ ਜੀ ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਉਤੋਂ ਚਲੇ ਗਏ ਸੀ